ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਹੋਈ ਹੈ ਲੋਕਾਂ ਨੇ, being a head of the state ਔਰ ਸਾਢੇ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਸੰਕਟ ਦੇ ਮੌਕੇ ਮੂਹਰੇ ਲੱਗੀਏ। ਨੈਲਸਨ ਮੰਡੇਲਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਲੋਕ ਲੀਡਰ ਕਦੋਂ ਮੰਨਦੇ ਨੇ ਕਿਸੇ ਬੰਦੇ ਨੂੰ, ਤਾਂ ਉਹਨਾਂ ਨੇ ਕਿਹਾ ਜੇ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਪਲ ਹੋਵੇ, ਤਾਂ ਆਪ ਪਿੱਛੇ ਹੋ ਜਾਓ, ਲੈਟ the people enjoy, ਲੋਕਾਂ ਨੂੰ ਇੰਜੋਏ ਕਰ ਲੈਣ ਦਿਓ। ਤੇ ਜਦੋਂ ਕੋਈ ਕੌਮ ਤੇ ਸੰਕਟ ਆ ਜੇ, ਆਪ ਮੂਹਰੇ ਲੱਗੋ, ਲੋਕਾਂ ਨੂੰ ਕਹੋ ਆਓ ਪਿੱਛੇ ਆਓ, ਆਪਾਂ ਇਸ ਮੁਸੀਬਤ ਨਾਲ ਲੜਦੇ ਹਾਂ ਤੇ ਆਪਾਂ ਇਸ ਮੁਸੀਬਤ ਤੋਂ ਪਾ ਛੁਟਕਾਰਾ ਪਾਵਾਂਗੇ, ਤਾਂ ਲੋਕ ਤੁਹਾਨੂੰ ਲੀਡਰ ਮੰਨ ਲੈਂਦੇ ਆ। ਇੱਥੇ ਉਲਟਾ ਸੀ, ਪਹਿਲਾਂ ਖੁਸ਼ੀਆਂ ਆਪ ਮਨਾਈ ਗਏ, ਸੰਕਟ ਵੇਲੇ ਲੋਕਾਂ ਨੂੰ ਮੂਹਰੇ ਕਰਨੇ, ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋ ਜਾਓ ਜੀ ਲੋਕੋ। ਲੈ ਅੱਜ ਪੰਜਾਬ ਜਿਹੜਾ ਉਹ ਪੁਕਾਰ ਰਿਹਾ ਕਿ ਮੇਰੇ ਧੀਆਂ ਪੁੱਤ ਜਿਹੜੇ ਮੇਰੇ ਨਾਲ ਖੜੇ ਹੋ ਜਾਣ ਔਰ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਸ਼ਾਬਾਸ਼ੀ ਦੇਣਗੀਆਂ ਵੀ ਹਾਂ ਕੋਈ ਆਏ ਸੀ ਜਿਹੜੇ ਯਾਰ ਖੜ ਗਏ ਸਾਡੇ ਵਾਸਤੇ।